ਪਿਤਾ ਨੇ ਇੱਕ ਦਿਨ ਭੇਜਿਆ ਵੀ ਜਾਓ ਫਿਰ ਡੰਗਰ ਚਾਰੋ। ਮਹਾਰਾਜ ਚੌਂਕੜਾ ਲਾ ਕੇ ਬੈਠੇ ਸਨ ਤੇ ਇੱਕ ਪਲ ਐਸਾ ਆਇਆ, ਹੌਲੀ ਜਿਹੀ ਲੇਟ ਗਏ ਆਪਣੇ ਆਨੰਦ ਵਿੱਚ। ਉਧਰੋਂ ਇੱਕ ਸੱਪ ਨਿਕਲਦਾ ਹੈ ਤੇ ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਸਾਹਿਬ ਦੇ ਸੀਸ ਉੱਪਰ ਫਨ ਖਿਲਾਰਦਾ ਹੈ। ਕਵੀ ਜੀ ਲਿਖਦੇ ਨੇ, ਸੂਰਜ ਨੇ ਕਿਰਨਾਂ ਪਾਈਆਂ ਗੁਰੂ ਨਾਨਕ ਦੇ ਮੁਖਾਰ ਬਿੰਦ ਤੇ। ਪਤਾ ਕੀ ਕਾਰਨ ਹੈ? ਕਹਿੰਦੇ ਜਿਵੇਂ ਸਿੱਖ ਸੇਵਕ ਉਹਦਾ ਸਪਰਸ਼ ਚਾਹੁੰਦੇ ਨੇ, ਇਦਾਂ ਸੂਰਜ ਕਿਰਨਾਂ ਰਾਹੀਂ ਖੁਦ ਖੁਦਾ ਗੁਰੂ ਨਾਨਕ ਦਾ ਸਪਰਸ਼ ਚਾਹੁੰਦਾ ਹੈ। ਉਧਰੋਂ ਸੱਪ ਫਨ ਖਿਲਾਰਦਾ ਹੈ ਵੀ ਧੁੱਪ ਪੈਂਦੀ ਹੈ ਖੁਦ ਖੁਦਾ ਨੂੰ, ਲੋਕਾਈ ਦੇ ਮਾਲਕ ਨੂੰ। ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਹੇਤ ਛਾਉ ਕੇ ਫਨ ਬਿਸਥਾਰਾ, ਅਤ ਉਜਲ ਜਿਵ ਸੁਰ ਸਰਧਾਰਾ। ਫਨ ਖਿਲਾਰਿਆ ਸੱਪ ਨੇ, ਕਹਿੰਦੇ ਬੜਾ ਸੁੰਦਰ ਫਨ ਸੀ ਉਹਦਾ, ਬੜੀ ਚਮਕ ਸੀ ਉਹਦੇ ਫਨ ਦੀ। ਉਧਰੋਂ ਕਹਿੰਦੇ ਤਲਵੰਡੀ ਨ੍ਰਿਪ ਰਾਏ ਬੁਲਾਰੂ ਸੋ ਸਾ ਸੈਨ ਕਿਤ ਅਨੰਤ ਪਧਾਰੂ। ਉਹ ਆਪਣੀ ਸੈਨਾ ਦੇ ਨਾਲ ਲੰਘ ਰਿਹਾ ਸੀ ਆਉਂਦੀ। ਉਹ ਦੰਗ ਰਹਿ ਗਿਆ, ਵੇਂਹਦਾ ਹੈ ਵੀ ਇਹ ਤੇ ਨਾਨਕ ਲੇਟਿਆ ਜਾਪਦਾ ਹੈ, ਮੇਰੇ ਪਟਵਾਰੀ ਦਾ ਫਰਜ਼ੰਦ। ਇਹਦੇ ਪਾਸ ਸੱਪ ਨੇ ਫਨ ਖਿਲਾਰੀ ਹੈ, ਕਹਿੰਦਾ ਮਤਲਬ ਸਾਫ਼ ਹੈ, ਇਹਨੂੰ ਡੰਗ ਲਿਆ ਹੋਵੇਗਾ ਸੱਪ ਨੇ, ਇਹ ਮੋਇਆ ਹੋਵੇਗਾ। ਨੇੜੇ ਹੋਇਆ ਔਰ ਜਦੋਂ ਪੈਰਾਂ ਦੀ ਹਰਕਤ ਹੋਈ ਗੁਰੂ ਨਾਨਕ ਸਾਹਿਬ ਦੇ ਪਾਸ, ਤੇ ਉਹ ਜਿਹੜਾ ਫਨੀਅਰ ਸੱਪ ਸੀ ਨਾ, ਉਹ ਰੇਂਗਦਾ ਹੋਇਆ ਦੌੜ ਗਿਆ। ਆਵਾਜ਼ ਦਿੱਤੀ ਗੁਰੂ ਨਾਨਕ ਸਾਹਿਬ ਨੂੰ। ਮਹਾਰਾਜ ਇੱਕਦਮ ਨੇਤਰ ਖੋਲ ਕੇ ਚੌਂਕੜਾ ਲਾ ਕੇ ਬੈਠ ਗਏ। ਕਹਿੰਦੇ ਰਾਏ ਬੁਲਾਰ ਅਚਰਜਤਾ ਵਿੱਚ ਚਲਿਆ ਗਿਆ। ਸਮਝ ਪੈ ਗਈ ਵੀ ਜੋ ਦੇਖਦਾ ਸੀ ਉਹ ਨਹੀਂ ਸੀ। ਡੂੰਘਾਈ ਵਿੱਚ ਜਦੋਂ ਵਿਚਾਰ ਗਈ, ਪਰਮੇਸ਼ਰ ਸਮਜਾਨ ਸੁਜਾਨਾ,
ਮਨ ਕਰ ਬੰਧਹਿ ਪਦ ਰਾਜਾਨਾ।
ਰਾਜਾਨ ਨੇ ਗੁਰੂ ਨਾਨਕ ਸਾਹਿਬ ਦੇ ਚਰਨ ਪਕੜ ਲਏ ਵੀ ਮੈਂ ਸੋਚਦਾ ਸੀ ਇਹ ਸਰਪ ਨੇ ਡੰਗਿਆ ਹੈ ਬਾਲਕ ਨੂੰ, ਸਰਪ ਤੇ ਸੇਵਾ ਵਿੱਚ ਚਰਨ ਪਰਸਣ ਆਇਆ ਸੀ, ਕਿਧਰੇ ਧੁੱਪ ਨਾ ਛੂਹ ਲਵੇ ਬਾਪੂ ਦੇ ਪਾਵਨ ਮੁਖ ਨੂੰ। ਔਰ ਰੁਕਿਓ ਕੰਠ ਪਰ ਪੂਰਨ ਪ੍ਰੇਮਾ, ਬੋਲ ਨਾ ਸਕਿਓ ਉਚਿਤ ਭਾ ਖੇਮਾ। ਕਹਿੰਦੇ ਗਲ ਰੁਕ ਗਿਆ, ਗਲੋਂ ਅਲਫਾਜ਼ ਕੋਈ ਨਾ ਨਿਕਲੇ।
ਚਰਨ ਪਰਸਦਾ ਹੋਇਆ ਵਾਪਸ ਮੁੜਦਾ ਹੈ, ਘੋੜੇ ਤੇ ਚੜ੍ਹ ਕੇ ਸੈਨਾ ਦੇ ਸਮੇਤ ਚਲਿਆ ਜਾਂਦਾ ਹੈ। ਹਿਰਦੈ ਮਨੋਰਥ ਸਾਰ ਵਿਚਾਰੈ, ਇਹ ਮਮ ਭਵ ਬੰਧਨ ਨਿਰਵਾਰੈ। ਸੋਚਦਾ ਕੀ ਜਾਂਦਾ ਹੈ, ਇਹ ਗੁਰੂ ਨਾਨਕ ਖੁਦਾ ਪ੍ਰਸਤ ਖੁਦਾ ਦਾ ਰੂਪ ਹੈ ਔਰ ਮੇਰੇ ਵਰਗਿਆਂ ਦੀ ਬੰਦ ਖਲਾਸੀ ਕਰਨ ਦੁਨੀਆ ਤੇ ਆਇਆ ਹੈ, ਮੁਕਤੀ ਦੇਣ ਦੁਨੀਆ ਤੇ ਆਇਆ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਗੁਰ ਤੇ ਸਹਿਜ ਸਾਚ ਵਿਚਾਰ, ਗੁਰ ਤੇ ਪਾਏ ਮੁਕਤ ਦੁਆਰ। ਕਹਿੰਦੇ ਜਿਹੜਾ ਗੁਰੂ ਦੇ ਚਰਨ ਪਰਸੇਗਾ ਉਹ ਮੁਕਤੀ ਪਾ ਲਵੇਗਾ। ਬੰਧਨ ਸਭ ਨੂੰ ਨੇ, ਕਿਸੇ ਨੂੰ ਰੋਗ ਨੇ, ਸੋਗ ਨੇ, ਕੋਈ ਦੁੱਖ ਹੈ, ਕੋਈ ਤਕਲੀਫ ਹੈ, ਚੁਰਾਸੀ ਲੱਖ ਦਾ ਬੰਧਨ ਹੈ, ਸਾਰੇ ਬੰਧਨ ਗੁਰੂ ਨਾਨਕ ਕੱਟਦਾ ਹੈ। ਗੁਰੂ ਮੁਕਤੀ ਦਾ ਦਾਤਾ ਹੈ। The gate of liberation is found through the Guru. Guru Nanak ਦੇ ਥਾਪੜੇ ਤੋਂ ਬਿਨਾਂ ਮੁਕਤੀ ਦਾ ਰਾਹ ਨਹੀਂ ਲੱਭਣਾ। ਰਾਏ ਬੁਲਾਰ ਨੂੰ ਸਮਝ ਆ ਗਈ, ਇੱਕ ਮੁਸਲਮਾਨ ਹੋ ਕੇ ਗੁਰੂ ਨਾਨਕ ਦੀ ਕਦਮ ਬੋਸੀ ਕਰਦਾ ਹੈ, ਗੁਰੂ ਨਾਨਕ ਨੂੰ ਪੀਰ ਧਾਰ ਲਿਆ। ਰਹੀ ਗੱਲ ਸਰਪ ਦੇ ਛਾਂ ਕਰਨ ਦੀ, ਇੱਥੇ ਤਰਕ ਖੜਾ ਹੋ ਜਾਂਦਾ ਏ, ਇਹ ਵਾਧੂ ਦੀਆਂ ਗੱਲਾਂ ਜੀ, ਇਦਾਂ ਕਿਵੇਂ ਹੋ ਸਕਦਾ ਹੈ? ਬਾਣੀ ਪਤਾ ਕੀ ਕਹਿੰਦੀ ਹੈ? ਹੁਕਮੀ ਸਭੇ ਊਪਜਹਿ, ਹੁਕਮੀ ਕਾਰ ਕਮਾਹੇ, ਹੁਕਮੀ ਕਾਲੈ ਵਸ ਹੈ, ਹੁਕਮੀ ਸਾਚ ਸਮਾਹੇ। ਗੁਰ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨਾ ਪਾਈ। ਪਰਮ ਈਸ਼ਵਰ ਦਾ ਰੂਪ ਗੁਰੂ ਨਾਨਕ ਹੈ ਤੇ ਗੁਰੂ ਨਾਨਕ ਦੇ ਹੁਕਮ ਵਿੱਚ ਹੀ ਪੈਦਾਇਸ਼ ਹੈ, ਗੁਰੂ ਨਾਨਕ ਦੇ ਹੁਕਮ ਵਿੱਚ ਹੀ ਸਾਰੇ ਕਾਰ ਕਮਾਉਂਦੇ ਨੇ, ਚਾਹੇ ਪਸ਼ੂ ਪੰਛੀ ਨੇ, ਚਾਹੇ ਮਨੁੱਖ ਨੇ। ਗੁਰੂ ਨਾਨਕ ਦੇ ਹੁਕਮ ਤੋਂ ਬਿਨਾਂ ਇੱਥੇ ਪਤਾ ਨਹੀਂ ਹਿੱਲਦਾ। ਇਹ ਬਾਪੂ ਨਾਨਕ ਦੀ ਅਜ਼ਮਤ ਹੈ। ਇੱਥੇ ਸਰਪ ਵੀ ਚਰਨ ਪਰਸ ਕੇ ਮੁਕਤੀ ਚਾਹੁੰਦੇ ਨੇ। ਕੋਈ ਲੰਮਾ ਗੇੜ ਹੈ ਨਾ, ਕਈ ਜਨਮ ਭਏ ਕੀਟ ਪਤੰਗਾ, ਲੱਖ ਚੌਰਾਸੀ ਜੋਨ ਭਰਮਾਇਆ। ਏਡਾ ਵੱਡਾ ਗੇੜ ਲਾ ਕੇ ਮਨੁੱਖ ਬਣਨਗੇ, ਮੁਕਤੀ ਲਈ ਬੰਦਗੀ ਕਰਨਗੇ। ਸਮਾਂ ਮਿਲਿਆ ਹੈ ਸਰਪ ਜੂਨ ਵਿੱਚ ਹੀ ਗੁਰੂ ਨਾਨਕ ਦੇ ਚਰਨ ਪਰਸ ਲਏ ਵੀ ਮੁਕਤੀ ਹਾਸਲ ਹੋ ਜਾਵੇ। ਗੁਰੂ ਨਾਨਕ ਮੁਕਤੀ ਦਾ ਦਾਤਾ ਹੈ, ਗੁਰੂ ਨਾਨਕ ਝੋਲੀਆਂ ਭਰਨ ਵਾਲੇ ਨੇ, ਪਰਮੇਸ਼ਵਰ ਦਾ ਰੂਪ ਨੇ। ਚਾਹੇ ਤੂੰ ਮਨੁੱਖ ਹੈ, ਰਾਏ ਬੁਲਾਰ ਹੈ, ਨਿਰਧਨ ਹੈ, ਹਾਕਮ ਹੈ, ਤੇ ਚਾਹੇ ਤੇਰੀ ਸਰਪ ਜੋਨੀ ਹੈ, ਕੋਈ ਵੀ ਜੂਨ ਹੈ ਤੇਰੀ। ਨਾਨਕ ਜਿਨ ਕੋ ਸਤਿਗੁਰ ਮਿਲਿਆ ਤਿਨ ਕਾ ਲੇਖਾ ਨਿਬੜਿਆ। ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਸੱਚੇ ਸਤਿਗੁਰੂ ਮਿਲ ਗਏ, ਉਹਨਾਂ ਦੇ ਲੇਖੇ ਨਿਬੜ ਗਏ, ਉਹਨਾਂ ਦੇ ਪਾਪ ਮਿਟ ਗਏ, ਉਹਨਾਂ ਨੂੰ ਮੁਕਤੀ ਮਿਲ ਗਈ। Their all accounts will be settled. ਕਹਿੰਦੇ ਸਾਰੇ ਹਿਸਾਬ ਕਿਤਾਬ ਕਰਮਾਂ ਦੇ ਮਿਟਾ ਦੇਵੇਗਾ ਗੁਰੂ ਨਾਨਕ ਜੇ ਗੁਰੂ ਧਾਰ ਲਿਆ ਤੂੰ ਤੇ। ਖੈਰ ਐਸੀ ਅਜ਼ਮਤ ਹੈ।